ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫੇਰ ਆਪਾਂ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਤੁਹਾਡੀ ਸ਼ਖਸੀਅਤ ਦੇ ਵਿੱਚ ਕਿਸ ਤਰ੍ਹਾਂ ਨਿਖਾਰ ਆ ਸਕਦਾ, ਕਿਵੇਂ ਤੁਸੀਂ ਆਪਣੀ ਵੈਲਿਊ ਨੂੰ ਵਧਾ ਸਕਦੇ ਹੋ, ਕੁਝ ਅਜਿਹੇ ਤਰੀਕੇ ਤੁਹਾਨੂੰ ਦੱਸਾਂਗੀ ਜਿਹਦੇ ਨਾਲ ਤੁਸੀਂ ਆਪਣੀ ਵੈਲਿਊ ਨੂੰ ਵਧਾ ਸਕਦੇ ਹੋ। ਹਰੇਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਤੇ ਔਗਣ ਹੁੰਦੇ ਨੇ, ਤੋ ਉਹੀ ਉਹ ਆਪਣੇ ਗੁਣਾਂ ਤੇ ਔਗਣਾਂ ਕਰਕੇ ਪਹਿਚਾਣਿਆ ਜਾਂਦਾ ਹੈ। ਉਸੇ ਤਰ੍ਹਾਂ ਹੀ ਉਹਦੀ ਜਿਹੜੀ ਸ਼ਖਸੀਅਤ ਹੈ, ਪਰਸਨੈਲਿਟੀ ਹੈ, ਉਹ ਡਿਵੈਲਪ ਹੋਣ ਲੱਗ ਜਾਂਦੀ ਹੈ। ਕਦੇ ਤੁਸੀਂ ਨੇ ਸੋਚਿਆ ਕਿ ਤੁਹਾਡੀ ਦੁਨੀਆ ਦੇ ਵਿੱਚ ਅਸਲੀ ਪਹਿਚਾਣ ਕੀ ਹੈ? ਜਦੋਂ ਤੁਸੀਂ ਕਿਸੇ ਕਮਰੇ ਦੇ ਵਿੱਚ ਜਾਂਦੇ ਹੋ ਤਾਂ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ? ਤੁਹਾਡੀ ਕੋਈ ਆਪਣੀ ਵੈਲਿਊ ਹੈ ਜਾਂ ਨਹੀਂ? ਫਿਰ ਵੀ ਅਸੀਂ ਉਸ ਭੀੜ ਦਾ ਹਿੱਸਾ ਹਾਂ ਜਿੱਥੇ ਬਾਕੀ ਦੁਨੀਆ ਤੁਰੀ ਫਿਰਦੀ ਹੈ। ਇਸ ਦੁਨੀਆ ਦੇ ਵਿੱਚ ਉਹੀ ਇਨਸਾਨ ਅੱਗੇ ਵੱਧਦਾ ਹੈ ਜਿਹੜਾ ਆਪਣੀ ਅਲੱਗ ਪਹਿਚਾਣ ਬਣਾਉਂਦਾ ਹੈ। ਜਿਹੜੇ ਇਨਸਾਨ ਨੇ ਆਪਣੀ ਕੀਮਤ ਦਾ ਅਹਿਸਾਸ ਹੀ ਨਹੀਂ ਕੀਤਾ, ਉਹਨੂੰ ਕੀ ਉਹ ਦੂਸਰਿਆਂ ਦੇ ਹੱਥਾਂ ਦੇ ਵਿੱਚ ਹਮੇਸ਼ਾ ਉਹ ਕਠਪੁਤਲੀ ਬਣ ਕੇ ਰਹਿ ਜਾਂਦਾ ਹੈ। ਜਿਵੇਂ ਕੋਈ ਦੂਸਰਾ ਕਹਿੰਦਾ ਹੈ, ਉਹ ਉਸੇ ਤਰੀਕੇ ਦੇ ਨਾਲ ਉਹ ਚੱਲੀ ਜਾਂਦਾ। ਉਹਨੂੰ ਆਪਣਾ ਕੁਝ ਨਹੀਂ ਪਤਾ ਹੁੰਦਾ ਵੀ ਮੇਰੇ ਲਈ ਕੀ ਚੰਗਾ ਹੈ ਤੇ ਕੀ ਮਾੜਾ ਹੈ। ਜਿਹਨੂੰ ਆਪਾਂ ਕਦੇ ਇਹ ਕਈ ਵਾਰ ਆਮ ਸ਼ਬਦਾਂ ਦੇ ਵਿੱਚ ਕਹਿ ਦਿੰਦੇ ਹਾਂ ਵੀ ਲਾਈ ਲੱਗ। ਉਹਨੂੰ ਕੁਝ ਨਹੀਂ ਪਤਾ ਹੁੰਦਾ ਹੈਗਾ ਵੀ ਮੇਰੇ ਲਈ ਕੀ ਚੰਗਾ ਹੈ, ਕੀ ਮਾੜਾ ਹੈ, ਬਸ ਉਹ ਚੱਲੀ ਜਾਂਦਾ ਹੈ ਆਪਣੀ ਉਹਦੀ ਰਫ਼ਤਾਰ ਦੇ ਨਾਲ। ਜਿਵੇਂ ਕਿਸੇ ਨੇ ਕਹਿਤਾ ਉਵੇਂ ਉਹਨੇ ਉਹ ਕੰਮ ਕਰ ਲਿਆ। ਅੱਜ ਅਸੀਂ ਆਪਣੀ ਪਹਿਚਾਣ ਬਣਾਉਣ ਦੇ ਲਈ, ਆਪਣੀ ਪਹਿਚਾਣ ਨੂੰ ਅਲੱਗ ਤੋਂ ਰੱਖਣ ਦੇ ਲਈ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਨੂੰ ਕੁਝ ਤਰੀਕੇ ਦੱਸੂੰਗੀ ਜਿਹਦੇ ਨਾਲ ਤੁਹਾਡੀ ਪਰਸਨੈਲਿਟੀ ਹੈ ਜਿਹੜੀ ਪੂਰੀ ਤਰ੍ਹਾਂ ਖੂਬਸੂਰਤ ਤਰੀਕੇ ਦੇ ਨਾਲ ਡਿਵੈਲਪ ਹੋ ਸਕਦੀ ਹੈ। ਕੋਈ ਵੀ ਵਿਅਕਤੀ ਓਨਾ ਚਿਰ ਆਪਣੀ ਤਾਕਤ ਨੂੰ ਨਹੀਂ ਸਮਝ ਸਕਦਾ ਹੈਗਾ ਜਿੰਨਾ ਚਿਰ ਉਹ ਖੁਦ ਨੂੰ ਸਮਝਣ ਦੀ ਕੋਸ਼ਿਸ਼ ਨਾ ਕਰੇ। ਅਸੀਂ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਸਮਝ ਸਕਦੇ ਹਾਂ ਦੂਜਿਆਂ ਨੂੰ ਸਮਝਣ ਦੀ ਬਜਾਏ। ਜਿੰਨਾ ਅਸੀਂ ਖੁਦ ਚੁੱਪ ਕਰਕੇ ਆਪਣਾ ਆਪ ਨੂੰ ਅਹਿਸਾਸ ਦਿਵਾ ਕੇ ਇਹ ਸੋਚਾਂਗੇ ਵੀ ਮੈਂ ਕੀ ਹਾਂ, ਮੈਂ ਕਿਹੜੇ ਕੰਮ ਕਾਰ ਕਰ ਰਿਹਾ, ਕੀ ਮੇਰੇ 'ਚ ਕਮਜ਼ੋਰੀਆਂ ਨੇ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਜਦੋਂ ਧਿਆਨ ਨਾਲ ਐਨਾਲਿਸਿਸ ਕਰਾਂਗੇ ਇਹ ਚੀਜ਼ਾਂ ਦਾ, ਫਿਰ ਸਾਨੂੰ ਪਤਾ ਲੱਗੂਗਾ ਵੀ ਸਾਡੇ 'ਚ ਕੀ ਕਮਜ਼ੋਰੀਆਂ ਨੇ, ਕਿੱਥੇ ਅਸੀਂ ਗਲਤ ਹਾਂ, ਤੁਹਾਡੇ ਜੀਵਨ ਦੀਆਂ ਕੀ ਕਮਜ਼ੋਰੀਆਂ ਨੇ, ਤੁਹਾਡੀ ਤਾਕਤ ਕੀ ਹੈ। ਓਨਾ ਚਿਰ ਤੁਸੀਂ ਆਪਣੇ ਜੀਵਨ ਨੂੰ ਸਹੀ ਦਿਸ਼ਾ ਵੱਲ ਨਹੀਂ ਲਿਜਾ ਸਕਦੇ ਜਦੋਂ ਤੱਕ ਤੁਸੀਂ ਇਹ ਚੀਜ਼ਾਂ ਨੂੰ ਐਨਾਲਿਸਿਸ ਨਹੀਂ ਕਰਦੇ ਹੈਗੇ। ਜਦੋਂ ਅਸੀਂ ਇਹ ਚੀਜ਼ਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਤਾਂ ਸਾਨੂੰ ਸਾਡੀ ਤਾਕਤ ਤੇ ਕਮਜ਼ੋਰੀਆਂ ਦਾ ਪਤਾ ਲੱਗਣਾ ਸ਼ੁਰੂ ਹੋ ਜਾਊ। ਤੇ ਹਰ ਰੋਜ਼ ਆਪਣੇ ਲਈ 10 ਮਿੰਟ ਜ਼ਰੂਰ ਕੱਢੋ, ਬੈਠ ਕੇ ਸੋਚੋ ਕਿ ਅੱਜ ਮੈਂ ਕੀ ਸਿੱਖਿਆ, ਕਿੱਥੇ ਮੇਰੀਆਂ ਗਲਤੀਆਂ ਹੋਈਆਂ ਨੇ, ਕਿੱਥੇ ਮੈंने ਆਪਣਾ ਟਾਈਮ ਸਮਾਂ ਜਿਹੜਾ ਉਹ ਖਰਾਬ ਕੀਤਾ। ਉਹਨਾਂ ਸਾਰੀਆਂ ਚੀਜ਼ਾਂ ਨੂੰ ਐਨਾਲਿਸਿਸ ਕਰੋ, ਧਿਆਨ ਨਾਲ ਦੇਖੋ ਤੇ ਅਗਲੇ ਦਿਨ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਰਿਪੀਟ ਨਾ ਕਰੋ ਵੀ ਕੱਲ੍ਹ ਵੀ ਤੁਸੀਂ ਨੇ ਸਮਾਂ ਖਰਾਬ ਕਰਿਆ ਸੀ, ਅੱਜ ਵੀ ਤੁਸੀਂ ਉਹੀ ਚੀਜ਼ ਕਰ ਰਹੇ ਹੋ। ਫਿਰ ਤੁਸੀਂ ਆਪਣੀ ਵੈਲਿਊ ਨਹੀਂ ਵਧਾ ਸਕਦੇ, ਆਪਣੀ ਸ਼ਖਸੀਅਤ ਨੂੰ ਨਹੀਂ ਨਿਖਾਰ ਸਕਦੇ। ਤੇ ਉਸ ਤੋਂ ਬਾਅਦ ਡਰ, ਜਿਹੜਾ ਡਰ ਹੁੰਦਾ ਹੈ ਉਹਨੂੰ ਸਵੀਕਾਰ ਕਰਨਾ ਤੇ ਉਹਦੇ ਨਾਲ ਲੜਨਾ ਸਿੱਖੋ, ਉਹੀ ਤੁਹਾਡੀ ਅਸਲੀ ਤਾਕਤ ਤੇ ਬਹਾਦਰੀ ਹੈ। ਜਿੰਨਾ ਤੁਸੀਂ ਡਰ ਤੋਂ ਭੱਜੋਗੇ ਉਨੀ ਜ਼ਿਆਦਾ ਤੁਹਾਨੂੰ ਉਹ ਡਰ ਸਤਾਊਗਾ, ਉਨੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾਕਾਮਯਾਬ ਹੋਵੋਗੇ, ਪਿੱਛੇ ਹਟਦੇ ਜਾਈ ਜਾਓਗੇ।
ਕਿਉਂਕਿ ਤੁਸੀਂ ਡਰਦੇ ਮਾਰੇ ਅੱਗੇ ਵਧ ਹੀ ਨਹੀਂ ਸਕਦੇ ਹੈਗੇ, ਅੱਗੇ ਆ ਹੀ ਨਹੀਂ ਸਕਦੇ। ਕਿਸੇ ਚੀਜ਼ ਨੂੰ ਲੈ ਕੇ ਹੈਜ਼ੀਟੇਸ਼ਨ ਹੋਣ ਲੱਗ ਜਾਂਦੀ ਹੈ ਵੀ ਅਸੀਂ ਆਹ ਕੰਮ ਨਹੀਂ ਕਰ ਸਕਦੇ ਹੈਗੇ, ਜਦ ਕਿ ਤੁਹਾਡੇ 'ਚ ਹਰੇਕ ਕੈਪੇਬਿਲਿਟੀ ਹੈ, ਤੁਸੀਂ ਸਭ ਕੁਝ ਕਰ ਸਕਦੇ ਹੋ, ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਕਦੇ ਨਾ ਛੁਪਾਓ, ਸਗੋਂ ਉਹਨਾਂ ਨੂੰ ਤਾਕਤ ਬਣਾਓ। ਇਹੀ ਤੁਹਾਡੀ ਸਫਲਤਾ ਪ੍ਰਤੀ ਇੱਕ ਕਦਮ ਹੈ। ਜਦੋਂ ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਸੁਧਾਰਨਾ ਸ਼ੁਰੂ ਕਰ ਦਿੱਤਾ, ਉਹਨੂੰ ਸਮਝ ਲਿਆ ਵੀ ਹਾਂ ਇਹ ਮੇਰੀ ਕਮਜ਼ੋਰੀ ਹੈ, ਤਾਂ ਡਟ ਕੇ ਮੈਂ ਇਹ ਕੰਮ ਨੂੰ ਕਰੂੰਗਾ, ਤਾਂ ਤੁਹਾਡੀ ਉਹ ਤਾਕਤ ਬਣ ਜੂਗੀ। ਜਿਹੜਾ ਗਿਆਨ ਹੈ ਤੁਹਾਡੇ ਕੋਲੇ, ਉਹ ਇਨਸਾਨ ਦਾ ਸਭ ਤੋਂ ਵੱਡਾ ਧਨ ਹੈ। ਇੱਕ ਸਮਾਂ, ਗਿਆਨ ਤੇ ਸਮਾਂ ਦੋਨੋਂ ਇਨਸਾਨ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਸਰੀਰਕ ਤੇ ਮਾਨਸਿਕ ਤੌਰ ਤੇ ਹਮੇਸ਼ਾ ਮਜ਼ਬੂਤ ਰਹੋ। ਸਮੇਂ ਦੀ ਕਦੇ ਵੀ ਬਰਬਾਦੀ ਨਾ ਕਰੋ ਤੇ ਨਾ ਹੀ ਗਿਆਨ ਦੀ। ਗਿਆਨ ਕਦੇ ਵੀ ਗੁੱਸਾ ਨਾ ਕਰੋ, ਕ੍ਰੋਧ ਨਾ ਕਰੋ। ਜਦੋਂ ਗੁੱਸਾ ਆਉਂਦਾ, ਕ੍ਰੋਧ ਹੁੰਦਾ, ਤਾਂ ਉਹਦੇ ਵਿੱਚ ਅਸੀਂ ਆਪਣਾ ਆਪਾ ਖੋ ਬੈਠਦੇ ਹਾਂ। ਆਪਣੀਆਂ ਜੋ ਸਾਡੇ ਕੋਲ ਗਿਆਨ ਹੁੰਦਾ, ਜੋ ਸਾਡੇ ਅੰਦਰ ਚੰਗਿਆਈਆਂ ਹੁੰਦੀਆਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਭੁੱਲ ਜਾਂਦੇ ਹਾਂ। ਬਸ ਸਿਰਫ ਇੱਕ ਕ੍ਰੋਧ ਦਿਸਦਾ ਹੁੰਦਾ। ਸੋ ਉਹ ਚੀਜ਼ ਤੋਂ ਹਮੇਸ਼ਾ ਪਾਸਾ ਵੱਟੋ, ਦੂਰ ਰਹੋ। ਜਿੰਨਾ ਹੋ ਸਕੇ ਕ੍ਰੋਧ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ ਕਦੇ ਵੀ। ਪਾਣੀ ਪੀਓ, ਆਪਣੇ ਮਨ ਨੂੰ ਸ਼ਾਂਤ ਰੱਖੋ। ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਸਮੇਂ ਦਾ ਇੱਕ ਇੱਕ ਮਿੰਟ ਕੀਮਤੀ ਸਮਝੋ, ਸਮਝ ਕੇ ਵਰਤੋ ਵੀ ਮੇਰੇ ਲਈ ਇੱਕ ਇੱਕ ਮਿੰਟ ਕੀਮਤੀ ਹੈ। ਦਿਨ ਪ੍ਰਤੀ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਰਹੋ। ਹਰੇਕ ਗੱਲ ਵਿੱਚ ਖੁਦ ਨੂੰ ਦੋਸ਼ੀ ਨਹੀਂ ਠਹਿਰਾਉਣਾ ਚਾਹੀਦਾ ਕਦੇ ਵੀ। ਜਦੋਂ ਅਸੀਂ ਦੋਸ਼ੀ ਠਹਿਰਾਉਣ ਲੱਗ ਜਾਂਦੇ ਹਾਂ ਤਾਂ ਸਾਨੂੰ ਇਹ ਲੱਗਦਾ ਵੀ ਦੂਸਰਾ ਇਨਸਾਨ ਤਾਂ ਸਫਲ ਹੋ ਗਿਆ, ਅਸੀਂ ਤਾਂ ਅਸਫਲ ਇਨਸਾਨ ਹਾਂ, ਅਸੀਂ ਕੁਝ ਨਹੀਂ ਕਰ ਸਕਦੇ, ਸਾਨੂੰ ਤਾਂ ਕੁਝ ਆਉਂਦਾ ਹੀ ਨਹੀਂ ਹੈਗਾ। ਜਦ ਕਿ ਤੁਹਾਡੇ ਅੰਦਰ ਵੀ ਉਹ ਕੈਪੇਬਿਲਿਟੀਜ਼ ਹੈ ਨੇ, ਸਭ ਕੁਝ ਕਰ ਸਕਦੇ ਹੋ, ਬਸ ਤੁਹਾਨੂੰ ਸਹੀ ਦਿਸ਼ਾ ਨਿਰਦੇਸ਼ ਦੀ ਜ਼ਰੂਰਤ ਹੈ। ਚੰਗੀ ਸੋਚ ਵਾਲੇ ਲੋਕਾਂ ਨਾਲ ਹਮੇਸ਼ਾ ਜੁੜ ਕੇ ਰਹੋ, ਨੈਗੇਟਿਵ ਸੋਚ ਵਾਲੇ ਲੋਕਾਂ ਤੋਂ ਹਮੇਸ਼ਾ ਦੂਰ ਰਹੋ, ਕਿਉਂਕਿ ਜਦੋਂ ਤੁਸੀਂ ਕਿਸੇ ਨੈਗੇਟਿਵ ਲੋਕਾਂ ਕੋਲੇ ਰਹੋਗੇ, ਉਹਨਾਂ ਦੀਆਂ ਗੱਲਾਂ ਸੁਣੋਗੇ, ਉਹਨਾਂ ਬਾਰੇ ਵਿਚਾਰ ਚਰਚਾ ਕਰੋਗੇ, ਉਹ ਤੁਹਾਡਾ ਮਨੋਬਲ ਨੂੰ ਜਿਹੜਾ ਗੇਰਨਗੇ, ਨੀਚੇ ਡੇਗਦੇ ਨੇ ਉਹ। ਜਦੋਂ ਚੰਗੀ ਸੋਚ ਵਾਲੇ ਲੋਕਾਂ ਨਾਲ ਗੱਲਬਾਤ ਕਰੋਗੇ, ਚੜ੍ਹਦੀ ਕਲਾ ਦੇ ਵਿੱਚ ਰਹੋਗੇ, ਤਾਂ ਤੁਹਾਡੇ ਵਿਚਾਰ ਵੀ ਉਸੇ ਤਰ੍ਹਾਂ ਹੀ ਬਣਦੇ ਜਾਣਗੇ। ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਉਦੇਸ਼ ਜ਼ਰੂਰ ਰੱਖੋ। ਤੁਹਾਡਾ ਏਮ ਕੀ ਹੈ ਜ਼ਿੰਦਗੀ ਦਾ, ਉਸ ਮਕਸਦ ਨੂੰ ਪੂਰਾ ਕਰਨ ਤੇ ਪੂਰਾ ਫੋਕਸ ਰੱਖੋ ਆਪਣਾ। ਜੇ ਤੁਹਾਡਾ ਧਿਆਨ ਕਦੇ ਭਟਕਦਾ ਵੀ ਹੈ, ਇੱਧਰ ਉੱਧਰ ਹੁੰਦਾ ਵੀ ਹੈ, ਤਾਂ ਤੁਸੀਂ ਹਮੇਸ਼ਾ ਬਸ ਉਹ ਆਪਣੇ ਕੰਮ ਨੂੰ ਯਾਦ ਕਰੋ, ਆਪਣੇ ਮਨੋਰਥ ਨੂੰ ਯਾਦ ਕਰੋ ਵੀ ਮੈਨੇ ਇਹ ਕੰਮ ਹੈ ਜਿਹੜਾ ਸਫਲ ਕਰਨਾ, ਪੂਰਾ ਕਰਨਾ ਹੈ, ਉਹਦੇ ਤੇ ਫੋਕਸ ਰੱਖੋ। ਜਿਹੜਾ ਇਨਸਾਨ ਆਪਣੇ ਸਿਧਾਂਤਾਂ ਤੇ ਪੱਕਾ ਹੈ, ਆਪਣੇ ਇਰਾਦਿਆਂ ਤੇ ਪੱਕਾ ਹੈ, ਉਹ ਕਦੇ ਵੀ ਮਾਨ ਸਨਮਾਨ ਨਹੀਂ ਗਵਾ ਸਕਦਾ ਆਪਣਾ, ਉਹਨੂੰ ਕੋਈ ਦੂਸਰਾ ਆਪਣੀ ਕਠਪੁਤਲੀ ਨਹੀਂ ਬਣਾ ਸਕਦਾ ਹੈਗਾ। ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੋ, ਕਦੇ ਵੀ ਕੋਈ ਝੂਠ ਨਾ ਬੋਲੋ। ਜੇ ਤੁਸੀਂ ਝੂਠ ਬੋਲ ਰਹੇ ਹੋ ਤਾਂ ਇੱਕ ਝੂਠ ਨੂੰ ਛੁਪਾਉਣ ਲਈ 100 ਝੂਠ ਬੋਲਣੇ ਪੈ ਜਾਂਦੇ ਨੇ। ਕਦੇ ਵੀ ਝੂਠ ਨਾ ਬੋਲੋ, ਜੋ ਗੱਲ ਹੈ ਉਹਨੂੰ ਸਪਸ਼ਟ ਕਰ ਦਿਓ। ਤੁਸੀਂ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਅੱਜ ਤੁਸੀਂ ਇੱਕ ਇਨਸਾਨ ਕੋਲ ਕਰੀ ਹੈ, ਕੱਲ੍ਹ ਨੂੰ ਉਹੀ ਇਨਸਾਨ ਤੁਹਾਡੀ ਨਿੰਦਿਆ ਚੁਗਲੀ ਦੂਸਰੇ ਕੋਲ ਜਾ ਕੇ ਕਰੂਗਾ।
ਸੋ ਇੱਥੋਂ ਕੀ ਹੁੰਦਾ ਹੈ, ਲੜਾਈਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਦਿਮਾਗ 'ਤੇ ਟੈਨਸ਼ਨਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਮੈਨੂੰ ਫਲਾਣੇ ਨੇ ਇਹ ਗੱਲ ਕਹਿਤੀ, ਉਹ ਕਹਿਤੀ। ਇਹ ਚੀਜ਼ਾਂ ਤੋਂ ਹਮੇਸ਼ਾ ਦੂਰ ਰਹੋ। ਹਮੇਸ਼ਾ ਆਪਣੇ ਆਪ ਨੂੰ ਪੋਜ਼ੀਟਿਵ ਰੱਖੋ। ਸਵੇਰੇ ਉੱਠ ਕੇ ਆਪਣਾ ਪ੍ਰਾਣਾਯਾਮ ਜਾਂ ਕੋਈ ਵੀ ਆਪਣਾ ਯੋਗਾ ਵਗੈਰਾ ਕੁਝ ਵੀ ਕਰੋ, ਐਕਸਰਸਾਈਜ਼ ਕਰੋ। ਸੋ ਤੁਹਾਡੀ ਸ਼ਖਸੀਅਤ ਇਹ ਜੀ ਚੀਜ਼ਾਂ ਨੂੰ, ਸਾਰੀਆਂ ਗੱਲਾਂ ਨੂੰ ਤੁਸੀਂ ਫੋਲੋ ਕਰੋਗੇ, ਤੁਹਾਡੀ ਸ਼ਖਸੀਅਤ ਨੈਚੁਰਲੀ ਤੌਰ ਤੇ ਉੱਭਰ ਕੇ ਸਾਹਮਣੇ ਆਊਗੀ, ਨਿਖਾਰ ਆਊਗਾ ਤੁਹਾਡੀ ਸ਼ਖਸੀਅਤ ਦੇ ਵਿੱਚ, ਨਿਖਰਦੀ ਜਾਊਗੀ ਤੁਹਾਡੀ ਸ਼ਖਸੀਅਤ। ਇਨਸਾਨ ਨੂੰ ਇੱਕ ਹੀ ਮਨੁੱਖਾ ਜਨਮ ਮਿਲਿਆ, ਸੋ ਜੇ ਅਸੀਂ ਇਹਨੂੰ ਸੌਂ ਕੇ ਗਲਤ ਵਿਚਾਰਾਂ ਦੇ ਨਾਲ ਆਪਣਾ ਸਮਾਂ, ਕੀਮਤੀ ਸਮਾਂ ਜਿਹੜਾ ਬਰਬਾਦ ਕਰਾਂਗੇ, ਗਲਤ ਚੀਜ਼ਾਂ ਦੇਖਾਂਗੇ, ਗਲਤ ਲੋਕਾਂ ਦੇ ਵਿੱਚ ਬੈਠਾਂਗੇ, ਤਾਂ ਸਾਡਾ ਇੱਕ ਇੱਕ ਮਿੰਟ ਦਾ ਜਿਹੜਾ ਕੀਮਤੀ ਸਮਾਂ ਬਰਬਾਦ ਹੋ ਰਿਹਾ ਹੈ। ਸੋ ਇਹ ਚੀਜ਼ਾਂ ਤੋਂ ਪਰਹੇਜ਼ ਰੱਖੋ, ਕਦੇ ਵੀ ਗਲਤ ਕੰਮ ਨਹੀਂ ਕਰਨੇ ਹੈਗੇ। ਚੰਗੀ ਸੋਚ ਰੱਖੋ, ਚੰਗੇ ਲੋਕਾਂ ਦੇ ਵਿੱਚ ਵਿਚਰੋ, ਕੁਛ ਚੰਗਾ ਤੇ ਨਵਾਂ ਸਿੱਖਣ ਦੀ ਕੋਸ਼ਿਸ਼ ਕਰੋ। ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਖਾਣ ਪੀਣ ਦਾ ਸਹੀ ਧਿਆਨ ਰੱਖੋ। ਇਹ ਨਹੀਂ ਹੈਗਾ ਵੀ ਜੋ ਵੀ ਚੀਜ਼ ਮਿਲੀ ਆਪਣੇ ਪੇਟ 'ਚ ਸਿੱਟ ਲਈ, ਪਾ ਲਓ। ਉਹਦੇ ਨਾਲ ਕੀ ਹੈ, ਤੁਹਾਡੀ ਸਿਹਤ ਖਰਾਬ ਹੋਊਗੀ, ਤੁਹਾਡੀ ਸ਼ਖਸੀਅਤ ਡਿਵੈਲਪ ਨਹੀਂ ਹੋਊਗੀ ਓਨੇ ਪ੍ਰੋਪਰ ਤਰੀਕੇ ਦੇ ਨਾਲ ਜਿੰਨੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਆਪਣੇ ਸਰੀਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਰੱਖ ਲਿਆ, ਸੰਤੁਲਨ ਦੇ ਵਿੱਚ ਰੱਖਿਆ, ਤਾਂ ਸਾਡੀ ਸ਼ਖਸੀਅਤ ਹੈ ਜਿਹੜੀ ਨੈਚੁਰਲੀ ਤੌਰ ਤੇ ਉੱਭਰ ਕੇ ਸਾਹਮਣੇ ਆਊਗੀ, ਸਾਡੀ ਸ਼ਖਸੀਅਤ ਦੇ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਊਗਾ। ਸੋ ਇਹ ਛੋਟੀਆਂ-ਛੋਟੀਆਂ ਗੱਲਾਂ ਸੀਗੀਆਂ, ਜੇ ਤੁਸੀਂ ਆਪਾਂ ਇਹ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ ਤਾਂ ਯਕੀਨ ਮੰਨਿਓ ਤੁਸੀਂ ਨੈਚੁਰਲੀ ਤੌਰ ਤੇ ਆਪਣੀ ਸ਼ਖਸੀਅਤ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਨਿਖਾਰ ਸਕੋਗੇ। ਤੁਹਾਡੀ ਸ਼ਖਸੀਅਤ ਉੱਭਰ ਕੇ ਸਾਹਮਣੇ ਆਊਗੀ, ਤੁਹਾਨੂੰ ਕੋਈ ਮੂਰਖ ਨਹੀਂ ਬਣਾ ਸਕੂਗਾ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕੂ ਵੀ ਇਹਨੂੰ ਜੇ ਕਹਿ ਤੇ ਇਹ ਗੱਲ ਕਹਿ ਦੇ ਤਾਂ ਇਹੀ ਗੱਲ ਮਗਰ ਲੱਗ ਜੂ। ਤੁਸੀਂ ਉਸ ਚੀਜ਼ ਤੇ ਵਿਚਾਰ ਕਰੋਗੇ, ਸੋਚੋਗੇ, ਫੈਸਲਾ ਲਓਗੇ ਵੀ ਹਾਂ ਮੇਰੇ ਲਈ ਇਹ ਚੀਜ਼ ਸਹੀ ਹੈ ਜਾਂ ਨਹੀਂ ਹੈ। ਜੇ ਤੁਸੀਂ ਖੁਦ ਸਮਝਦਾਰ ਹੋ। ਜਦੋਂ ਤੁਸੀਂ ਖੁਦ ਸਮਝਦਾਰ ਨਹੀਂ ਹੈਗੇ, ਤੁਹਾਨੂੰ ਕੁਝ ਪਤਾ ਹੀ ਨਹੀਂ ਹੈਗਾ, ਜਦੋਂ ਦੇਖਿਆ ਕਿਤੇ ਬੈਠ ਕੇ ਕੁਝ ਖਾ ਲਿਆ, ਕੋਈ ਗਲਤ ਚੀਜ਼ਾਂ ਤੇ ਆਪਣਾ ਸਮਾਂ ਬਰਬਾਦ ਕਰ ਰਹੇ ਹੋ, ਤਾਂ ਤੁਹਾਡੀ ਸ਼ਖਸੀਅਤ ਨਹੀਂ ਨਿਖਾਰ ਰਿਹਾ ਸਕਦੀ ਹੈਗੀ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਅਸੀਂ ਕਿਸ ਤਰੀਕੇ ਨਾਲ ਜ਼ਿੰਦਗੀ ਜਿਉ ਰਹੇ ਹਾਂ। ਸੋ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜਿਉਣ ਦੀ ਕੋਸ਼ਿਸ਼ ਕਰੋ, ਹਮੇਸ਼ਾ ਅੱਗੇ ਵਧਦੇ ਰਹੋ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸੋ ਇਹ ਛੋਟੀਆਂ ਜਿਹੀਆਂ ਗੱਲਾਂ ਸੀ ਆਪਣੀਆਂ। ਜੇ ਤੁਹਾਨੂੰ ਇਹ ਵਿਚਾਰ ਮੇਰੇ ਵਧੀਆ ਲੱਗੇ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ।